ਜੇ ਆਮ ਆਦਮੀ ਆਪਣੇ ਆਪ ਨੂੰ ਚੰਗਾ ਮੁੱਖ ਮੰਤਰੀ ਸਾਬਤ ਕਰਨਾ ਇਹਨੇ, ਤੇ ਅੱਜ ਟਾਈਮ ਹੈ ਉਹ ਜਥੇਦਾਰ ਕਾਉਂਕੇ ਸਾਹਿਬ ਦਾ ਜਿਹੜਾ ਪਰਚਾ ਬਣਦਾ ਹੈ ਉਹ ਦਰਜ ਕਰੇ, ਤੇ ਜਿਹੜੇ ਜਿਹੜੇ ਬੰਦਿਆਂ ਨੇ ਇਨਵੈਸਟੀਗੇਸ਼ਨ ਠੱਪੀ ਸੀ ਉਹਨਾਂ ਨੂੰ ਇੱਕ ਸੌ ਵੀਹ ਵਿੱਚ ਨਾਲ ਲੈ।
ਹੂੰ ਸਾਬਕਾ ਜਥੇਦਾਰ ਦੀ ਰਿਪੋਰਟ ਨੂੰ ਨੱਪ ਕੇ ਕਿਉਂ ਰੱਖਿਆ ਗਿਆ ਅਕਾਲੀ ਦਲ ਨੂੰ ਤੁਹਾਡੇ ਅਨੁਸਾਰ?
ਪਹਿਲੀ ਗੱਲ ਤਾਂ ਕਾਂਗਰਸ ਨੂੰ ਅਸੀਂ ਕਿਤੇ ਵੀ ਅੱਜ ਤੱਕ ਇਹ ਨਹੀਂ ਕਿਹਾ ਕਿ ਉਹ ਸਿੱਖਾਂ ਦੀ ਹਮਦਰਦ ਸਰਕਾਰ ਹੈ। ਉਹ ਹਮੇਸ਼ਾ ਸਿੱਖਾਂ ਦੇ ਐਂਟੀ ਚੱਲੀ ਅੱਜ ਤੱਕ, ਉਹਨਾਂ ਦਾ ਕੰਮ ਹੀ ਇਹ ਹੈ। ਉਹ ਤਾਂ ਅਸੀਂ ਗਏ ਗੁਜ਼ਰੇ ਆ ਨਾ ਕਿ ਸਾਡੇ ਇਸ਼ਟ ਤੇ ਹਮਲਾ ਹੋਇਆ ਤੇ ਅਸੀਂ ਉਹਨਾਂ ਨੂੰ ਜਿਤਾਇਆ। ਪੰਦਰਾਂ ਸਾਲ ਦਾ ਸਰਕਾਰ ਤੁਹਾਡੀ ਰਹੀ ਹੈ, ਤੁਸੀਂ ਐਸਐਸਪੀ ਘੋਟਨੇ ਵਰਗੇ ਅੱਗੇ ਲਾ ਲੈਣੇ ਸੀ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ ਉਦੋਂ ਸਜ਼ਾ ਦੇਣੀਆਂ ਸੀ।
ਹੂੰ
ਹੁਣ ਕਹਿੰਦੇ ਨੇ ਝੰਡੇ ਥੱਲੇ ਇਕੱਠੇ ਹੋ ਜਾਓ। ਕਿਹੜਾ ਝੰਡਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਪਿਛਲੇ ਦਿਨਾਂ ਤੋਂ ਤੁਸੀਂ ਵੇਖਿਆ ਹੋਣਾ ਹੈ ਕਿ ਸਾਬਕਾ ਜਥੇਦਾਰ ਗੁਰਦੇਵ ਸਿੰਘ ਕੌਂਕਿਆਂ ਦੀ ਜਿਹੜੀ ਰਿਪੋਰਟ ਹੈ ਉਹ ਜਨਤਕ ਹੋਈ ਹੈ। ਅੱਜ ਇੱਕ ਜਨਵਰੀ ਹੈ, ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਕੀ ਲੱਗਦਾ ਹੈ ਅਸਲ ਦੇ ਵਿੱਚ ਮੁੱਖ ਕਾਰਨ ਕੀ ਸੀ? ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਮੌਜੂਦ ਨੇ। ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਹੈ ਕਿ ਤਕਰੀਬਨ ਤੀਹ ਇਕੱਤੀ ਸਾਲ ਬਾਅਦ ਇੱਕ ਰਿਪੋਰਟ ਜਨਤਕ ਹੁੰਦੀ ਹੈ ਬੀਪੀ ਤਿਵਾੜੀ ਦੀ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਰਹਿੰਦੀ ਆ, ਸਿੱਖ ਸੰਸਥਾ ਦੀ ਗੱਲ ਕਰਦੇ ਨੇ, ਸਰਮੌਰ ਪਾਰਟੀ ਸੀ, ਫਿਰ ਵੀ ਇਸ ਇੰਨਾ ਟਾਈਮ ਬਾਅਦ ਰਿਪੋਰਟ ਜਨਤਕ ਹੋਈ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਬੜੀ ਕਲੀਅਰ ਕਰਦਾ। ਮੈਂ ਪਿੱਛੇ ਜੇ ਹੁਣ ਨਾ ਦੋ ਤਿੰਨ ਦਿਨ ਹੋ ਗਏ ਨੇ ਮੈਂ ਲਾਹੌਰ ਤੋਂ ਵਾਪਸ ਆਇਆ।
ਜੀ।
ਇੱਕ ਮੁਸਲਮਾਨ ਭਰਾ ਨੇ ਕਿਹਾ, ਕਹਿੰਦਾ ਜੀ ਇਹ ਸਾਡਾ ਬੜਾ ਚਾਅ ਸੀ ਸਾਨੂੰ ਕਿ ਸਾਡਾ ਪੰਜਾਬ ਇਕੱਠਾ ਹੋ ਜਾਂਦਾ, ਕਾਸ਼ ਕਿਤੇ ਪੰਜਾਬ ਇੱਕ ਹੁੰਦਾ ਹੈ।
ਹੂੰ ਹੂੰ
ਪਰ ਦੂਜੇ ਬੰਨੇ ਇਹ ਸੋਚਨੇ ਆ ਕਿ ਜੇ ਕਿਤੇ ਬਾਦਲ ਹਰਾਂ ਵਰਗੇ ਮੁੱਖ ਮੰਤਰੀ ਸਾਨੂੰ ਮਿਲ ਜਾਂਦੇ ਤੇ ਸਰਦਾਰ ਸਾਹਿਬ ਉਹਨਾਂ ਨੇ ਤਾਂ ਆਪਦਾ ਧਰਮ ਨਹੀਂ ਛੱਡਿਆ, ਆਪਦੇ ਬੰਦੇ ਨਹੀਂ ਛੱਡੇ, ਤੇ ਸਾਡੇ ਮੁਸਲਮਾਨਾਂ ਨੂੰ ਕਿਹਨੇ ਛੱਡਣਾ ਸੀ।
ਹੂੰ
ਉੱਥੋਂ ਵੇਖ ਕੇ ਅਸੀਂ ਖੁਦਾ ਦਾ ਸ਼ੁਕਰ ਕਰਦੇ ਹਾਂ ਕਿ ਅਸੀਂ ਤੁਹਾਡੇ ਨਾਲੋਂ ਅਲੱਗ ਹੋ ਗਏ।
ਹੂੰ
ਉਹਨਾਂ ਤੁਸੀਂ ਅੱਜ ਤੱਕਰ ਨਹੀਂ ਸਿਆਣਿਆ ਕਿ ਇਹ ਪਰਿਵਾਰ ਕੌਣ ਹੈ।
ਹੂੰ
ਇਹਨਾਂ ਤੋਂ ਛਿੱਤਰ ਖਾਂਦੇ ਜੇ, ਇਹਨਾਂ ਤੋਂ ਗੋਲੀਆਂ ਖਾਂਦੇ ਜੇ, ਇਹਨਾਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ।
ਹੂੰ
ਇਹੀ ਜਿਹੜਾ ਡੀਜੀਪੀ ਸੁਮੇਧ ਸਿੰਘ ਸੈਣੀ ਲਾਉਂਦੇ ਨੇ, ਉਹ ਕਹਿੰਦੇ ਸਰਦਾਰ ਸਾਹਿਬ ਜੇ ਕੋਈ ਹਜ਼ਰਤ ਮੁਹੰਮਦ ਸਾਹਿਬ ਨੂੰ ਜਾਂ ਉਹਦੇ ਅੱਗੇ ਵਾਰਸਾਂ ਨੂੰ ਕੋਈ ਬੋਲ ਜੇ ਤੇ ਅਸੀਂ ਧਰਤੀ ਪੁੱਠੀ ਕਰ ਦਿੰਦੇ ਆ, ਤੇ ਤੁਸੀਂ ਸਰਦਾਰੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾ ਕੇ ਤੇ ਮੂੰਹ ਚੁੱਕ ਕੇ ਤੁਸੀਂ ਇਸ ਪਰਿਵਾਰ ਨੂੰ ਅੱਗੇ ਲਾਈ ਫਿਰਦੇ ਹੋ।
ਹੂੰ ਹੂੰ ਹੂੰ
ਇਹਨਾਂ ਕੁਐਸਚਨਾਂ ਦਾ ਆਨਸਰ ਉੱਥੇ ਆਉਂਦਾ ਨਹੀਂ।
ਜੀ।
ਜਦੋਂ ਪ੍ਰੋਫੈਸਰ ਜਾਂ ਪੰਦਰਾਂ ਪੰਦਰਾਂ ਬੰਦੇ ਬੈਠੇ ਇਹ ਗੱਲ ਕਰਦੇ ਨੇ ਕਿ ਤੁਹਾਡਾ ਉਹ ਮੁੱਖ ਮੰਤਰੀ ਸੀ ਜਿਹਨੇ ਸਾਧ ਨੂੰ ਬਚਾਇਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਲੈ ਕੇ ਆ ਗਿਆ, ਤੁਹਾਡਾ ਉਹ ਮੁੱਖ ਮੰਤਰੀ ਸੀ ਜਿਹਨੇ ਤੁਹਾਡੇ ਖੁਦਾ ਨੂੰ, ਜਿਹਨੂੰ ਤੁਸੀਂ ਖੁਦਾ ਸਮਝਦੇ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਉਹਦੀ ਤੋਹੀਨ ਕੀਤੀ। ਤੁਸੀਂ ਉਹਨੂੰ ਆਪਦਾ ਸਿੱਖ ਮੁੱਖ ਮੰਤਰੀ ਸਮਝ ਰਹੇ ਹੋ। ਤੋ ਬੰਦਿਆਂ ਨੇ ਲਫ਼ਜ਼ ਕੀਤੇ, ਦਸ ਪੰਦਰਾਂ ਬੰਦਿਆਂ ਦੀ ਪੰਚਾਇਤ ਸੀ, ਤਾਂ ਉਹ ਬੰਦੇ ਕਹਿੰਦੇ ਸ਼ੁਕਰ ਹੈ ਅੱਲਾ ਦਾ ਜਿਹੜਾ ਸਾਨੂੰ ਤੁਹਾਡੇ ਵਰਗਾ ਮੁੱਖ ਮੰਤਰੀ ਜਾਂ ਸਾਡਾ ਸਿੱਖ ਮੁੱਖ ਮੰਤਰੀ ਹੁੰਦਾ, ਇਹ ਤੁਹਾਨੂੰ ਨਹੀਂ ਬਖਸ਼ਿਆ, ਸਾਨੂੰ ਕਿੱਥੇ ਬਖਸ਼ਣਾ ਸੀ ਇਹਨਾਂ ਨੇ। ਆਹ ਗੱਲਾਂ ਨੇ ਪੜ੍ਹੇ ਲਿਖੇ ਮੁਸਲਮਾਨ ਭਰਾਵਾਂ ਦੀਆਂ।
ਹੂੰ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਇਹ ਵੀ ਕਹਿੰਦੇ ਸਾਡੇ ਖਿਲਾਫ ਸਾਜ਼ਿਸ਼ ਕੀਤੀ ਗਈ ਹੈ, ਪਿਛਲੀਆਂ ਸਰਕਾਰਾਂ ਨੇ ਸਾਜ਼ਿਸ਼ ਕੀਤੀ ਹੈ, ਹੁਣ ਵੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਸਹੀ ਗੱਲ ਹੈ, ਸਾਜ਼ਿਸ਼ ਹੋਈ ਹੈ। ਸੁਮੇਧ ਸਿੰਘ ਡੀਜੀਪੀ ਕਿਸੇ ਹੋਰ ਨੇ ਲਾਤਾ ਸੀ, ਇਹ ਵੀ ਸਾਜ਼ਿਸ਼ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੋਈ ਹੋਰ ਬੰਦਾ ਕਰ ਗਿਆ ਸੀ ਆ ਕੇ। ਇਹ ਵੀ ਸਾਜ਼ਿਸ਼ ਹੈ ਕਿ ਰਜਿੰਦਰਾ ਕਾਲਜ ਕੋਲ ਸਿੱਖ ਕੁੱਟੇ ਸੀ ਅੰਮ੍ਰਿਤਧਾਰੀ ਬੱਸਾਂ ਚੋਂ ਲਾਹ ਕੇ। ਇਹ ਵੀ ਸਾਜ਼ਿਸ਼ ਹੈ ਕਿ ਉਸ ਵਕਤ ਜਿਹੜਾ ਬੰਦਾ ਰਾਮ ਰਹੀਮ ਦੇ ਉਲਟ ਇੱਕ ਲਫ਼ਜ਼ ਬੋਲਦਾ ਸੀ, ਰਾਤ ਨੂੰ ਉਹ ਜੇਲ੍ਹ ਚਲੇ ਜਾਂਦਾ ਸੀ। ਫਿਰ ਕਾਹਦੀ ਸਾਜ਼ਿਸ਼ ਹੈ? ਦੋ ਹਜ਼ਾਰ ਸੱਤ 'ਚ ਤੁਹਾਡੀ ਸਰਕਾਰ ਬਣਦੀ ਹੈ, ਦੋ ਹਜ਼ਾਰ ਸਤਾਰਾਂ ਤੱਕ ਤੁਸੀਂ ਰਾਜ ਕਰਦੇ ਹੋ, ਦਸ ਸਾਲ ਤੁਸੀਂ ਰਾਜ ਕਰਦੇ ਹੋ। ਉਸ ਤੋਂ ਪਹਿਲਾਂ ਤੁਹਾਡਾ ਪੰਜ ਸਾਲ ਪਹਿਲਾਂ ਰਾਜ ਆਉਂਦਾ ਹੈ। ਜਸਵੰਤ ਸਿੰਘ ਖਾਲੜੇ ਦਾ ਜਿਹੜਾ ਉਹਦਾ ਮਰਡਰ ਹੈ, ਉਹ ਤੁਸੀਂ ਕੁਝ ਕੀਤਾ ਨਹੀਂ। ਉਹਦੀ ਵਾਈਫ ਦੇ ਦੱਸਣ ਦੇ ਮੁਤਾਬਕ ਤੁਸੀਂ ਪੂਰਾ ਅਗੇਂਸਟ ਚੱਲੇ, ਉਹਨਾਂ ਦੇ ਖਿਲਾਫ ਚੱਲੇ।
ਹੂੰ।
ਤੁਸੀਂ ਕਿਹਾ ਸੀ ਕਿ ਇਹਨਾਂ ਕੰਮ ਨੂੰ ਛੱਡ ਦਿਓ, ਚੇਅਰਮੈਨੀ ਦੀ ਗੱਲ ਕਰ ਲਓ।
ਹੂੰ।
ਫਿਰ ਜਥੇਦਾਰ ਕਾਉਂਕੇ, ਇਹਨਾਂ ਦਾ ਐਡਾ ਵੱਡਾ ਮੁੱਦਾ ਸੀ, ਉਹਨਾਂ ਦਾ ਫੇਕ ਐਨਕਾਊਂਟਰ ਹੋਇਆ।
ਜੀ।
ਯਾਰ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਸੀ ਕਿ ਜਥੇਦਾਰ ਸਾਹਿਬ ਨਾਲ ਕੀ ਹੋਇਆ, ਇਹਨਾਂ ਨੂੰ ਨਹੀਂ ਪਤਾ।
ਹੂੰ।
ਸਭ ਨੂੰ ਪਤਾ ਸੀ ਕਿ ਉਹ ਆਦਮੀ ਨਹੀਂ ਭੱਜਾ, ਜਥੇਦਾਰ ਸਾਹਿਬ ਨਹੀਂ ਭੱਜੇ ਉੱਥੋਂ।
ਹੂੰ।
ਉਹ ਇੰਨਾ ਫ੍ਰੈਕਚਰ ਹੋ ਚੁੱਕੇ ਸੀ, ਇੰਨੀ ਕੁੱਟਮਾਰ ਕੀਤੀ, ਇੰਨਾ ਤਸ਼ੱਦਦ ਕੀਤਾ, ਕੋਈ ਬੰਦਾ ਵੀ ਨਹੀਂ ਇਸ ਚੀਜ਼ ਦੇ ਨਾਲ ਸ਼ਾਮਲ, ਕੋਈ ਬੰਦਾ ਹੀ ਨਹੀਂ ਕਹਿ ਰਿਹਾ ਸੀ ਕਿ ਕੰਮ ਹੋ ਸਕਦਾ, ਪਰ ਉਹ ਇਹਨਾਂ ਨੂੰ ਨਹੀਂ ਸੀ ਪਤਾ, ਇਹਨਾਂ ਨੂੰ ਬਾਅਦ ਚ ਪਤਾ ਨਹੀਂ ਲੱਗਿਆ।
ਇਹਨਾਂ ਸਰਕਾਰਾਂ ਦੇ ਵਿੱਚ ਖਹਿਰਾ ਸਾਹਿਬ ਜਿਹੜੇ ਪੁਲਿਸ ਅਫਸਰ ਉਹਨਾਂ ਨੂੰ ਪ੍ਰਮੋਸ਼ਨਾਂ ਮਿਲੀਆਂ, ਬੇਸ਼ੱਕ ਉਹ ਡੀਐਸਪੀ ਸੋਢੀ ਵਰਗੇ ਹੋਣ, ਸਵਰਨ ਸਿੰਘ ਘੋਟਣੇ ਵਰਗੇ ਐਸਐਸਪੀ ਹੋਣ।
ਦੇਖੋ, ਪਹਿਲੀ ਗੱਲ ਤਾਂ ਕਾਂਗਰਸ ਨੂੰ ਅਸੀਂ ਕਿਤੇ ਵੀ ਅੱਜ ਤੱਕ ਇਹ ਨਹੀਂ ਕਿਹਾ ਕਿ ਉਹ ਸਿੱਖਾਂ ਦੀ ਹਮਦਰਦ ਸਰਕਾਰ ਹੈ। ਉਹ ਹਮੇਸ਼ਾ ਸਿੱਖਾਂ ਦੇ ਐਂਟੀ ਚੱਲੀ ਅੱਜ ਤੱਕ, ਉਹਨਾਂ ਦਾ ਕੰਮ ਹੀ ਇਹ ਹੈ। ਉਹ ਸਾਡੀ ਮਰੀ ਜ਼ਮੀਰ ਹੈ ਨਾ, ਅਸੀਂ ਵੋਟਾਂ ਪਾ ਦੇਣੀਆਂ ਉਹਨਾਂ ਨੂੰ।
ਹੂੰ।
ਉਹ ਤਾਂ ਅਸੀਂ ਗਏ ਗੁਜ਼ਰੇ ਆ ਨਾ ਕਿ ਸਾਡੇ ਇਸ਼ਟ ਤੇ ਹਮਲਾ ਹੋਇਆ ਤੇ ਅਸੀਂ ਉਹਨਾਂ ਨੂੰ ਜਿਤਾਇਆ। ਆਹੀ ਜਾ ਕੇ ਸਮਝ ਆਉਂਦੀ ਹੈ ਦੂਜੇ ਦੇਸ਼ਾਂ 'ਚ, ਉਹ ਆਪਦੇ ਅੱਲਾ ਨੂੰ, ਆਪਦੇ ਹਜ਼ਰਤ ਮੁਹੰਮਦ ਸਾਹਿਬ ਨੂੰ, ਆਪਦੀ ਕੁਰਾਨ ਨੂੰ ਕਿੰਨਾ ਪਵਿੱਤਰ ਸਮਝਦੇ ਨੇ ਲੋਕ।
ਹੂੰ।
ਉੱਥੇ ਜਾ ਕੇ ਪਤਾ ਲੱਗਦਾ ਕਿ ਅਸੀਂ ਕਿੰਨੇ ਡਿੱਗ ਚੁੱਕੇ ਆ ਧਰਤੀ ਤੇ।
ਹੂੰ।
ਉਹਨਾਂ ਦੇ ਅੱਲਾ ਤੇ ਕਿਸੇ ਨੇ ਹਮਲਾ ਨਹੀਂ ਕੀਤਾ, ਸਾਡੇ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਨੂੰ ਢਾਇਆ ਤੇ ਅਸੀਂ ਕਾਂਗਰਸੀਆਂ ਨੂੰ ਜਿਤਾਇਆ ਤੇ ਦੰਦੀਆਂ ਕੱਢੀਆਂ। ਯਾਰ ਏਡੀ ਕੀ ਜਾਨ ਨਿਕਲ ਗਈ ਸੀ ਸਾਡੀ।
ਜੇ ਕਾਂਗਰਸ ਨਾ ਜਿੱਤਦੀ ਤੇ ਕੀ ਸਾਨੂੰ ਸਾਨੂੰ ਸਿਆਪਾ ਪੈਂਦਾ ਸੀ? ਫਿਰ ਉਸ ਤੋਂ ਬਾਅਦ ਸਾਨੂੰ ਵੱਡਾ ਚਾਅ ਸੀ ਕਿ ਸਾਡੀ ਸਿੱਖਾਂ ਦੀ ਸਰਕਾਰ ਆ ਗਈ ਹੈ, ਅਕਾਲੀਆਂ ਦੀ ਸਰਕਾਰ ਆਈ ਹੈ। ਇਹ ਤਾਂ ਆਪਦੇ ਨੇ ਜਿਨ੍ਹਾਂ ਇਹਨਾਂ ਨੇ ਸਾਨੂੰ ਸੰਧਾਂ ਵਾਲੀਏ ਪਰਿਵਾਰਾਂ ਨੂੰ ਜਾਂ ਧਿਆਨ ਸਿੰਘ ਦੇ ਡੋਗਰਿਆਂ ਨੂੰ ਮਾਰਿਆ ਹੈ, ਉਹਨਾਂ ਕਿਸੇ ਨੇ ਵੀ ਨਹੀਂ ਮਾਰਿਆ।
ਹੂੰ
ਉਹ ਤਾਂ ਸਾਡੇ ਦੁਸ਼ਮਣ ਸੀ। ਅਫਗਾਨ ਤਾਂ ਸਾਡਾ ਉਲਟ ਸੀ, ਮੁਗਲ ਸਾਡੇ ਉਲਟ ਸੀ, ਪਰ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਬਹਿ ਕੇ ਧਿਆਨ ਸਿੰਘ ਡੋਗਰਿਆਂ ਨੇ ਮਾਰਿਆ। ਉਹੀ ਰੋਲ ਤਾਂ ਹੁਣ ਅਦਾ ਕੀਤਾ ਇਹਨਾਂ ਲੋਕਾਂ ਨੇ। ਜਥੇਦਾਰ ਹੋਵੇ ਅਕਾਲ ਤਖਤ ਸਾਹਿਬ ਦਾ ਤੇ ਸਤਾਨਵੇਂ ਚ ਸਰਕਾਰ ਆ ਜੇ ਤੇ ਸਰਦਾਰ ਸਾਹਿਬ ਕੋਈ ਐਕਸ਼ਨ ਨਾ ਹੋਵੇ।
ਹੂੰ ਹੂੰ
ਅਸੀਂ ਐਜ਼ ਪਰ ਲਾ ਹੀ ਗੱਲ ਕਰ ਰਹੇ ਹਾਂ ਆਪਾਂ ਆਪਾਂ ਇਹ ਤਾਂ ਨਹੀਂ ਕਹਿੰਦੇ ਸੀ ਜਾਂ ਗੋਲੀਆਂ ਚਲਾ ਦਿਓ।
ਹੂੰ
ਐਜ਼ ਪਰ ਲਾ ਕਿਸੇ ਬੰਦੇ ਨੂੰ ਉਹਦਾ ਫੇਕ ਐਨਕਾਊਂਟਰ ਕਰਨਾ, ਉਹਨੂੰ ਟਾਰਚਰ ਕਰਨਾ, ਕੀ ਇਹ ਲਾ ਦੇ ਵਿੱਚ ਹੈਗਾ?
ਕੀ ਲੱਗਦਾ ਕਿ ਉਸ ਸਮੇਂ ਜਦੋਂ ਇਹਨਾਂ ਦੀ ਸਰਕਾਰ ਸੀ, ਅਕਾਲੀ ਦਲ ਦੀ ਕੋਈ ਸੈੱਟ ਬਿਠਾਈ ਜਾਂਦੀ, ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਕੀਤਾ ਗਿਆ ਇਹ ਸਭ ਕੁਝ?
ਸਰਦਾਰ ਸਾਹਿਬ ਕੀਤਾ ਹੀ ਕੱਖ ਨਹੀਂ। ਜਿਨ੍ਹਾਂ ਨੇ ਡੀਜੀਪੀ ਸੁਮੇਧ ਸਿੰਘ ਸੈਣੀ ਲਾਤਾ, ਜਿਨ੍ਹਾਂ ਨੇ ਸਿੱਖਾਂ ਨੂੰ ਤੜਫਾ ਤੜਫਾ ਕੇ ਮਾਰਿਆ, ਹਜ਼ਾਰਾਂ ਦੀ ਗਿਣਤੀ 'ਚ ਬੱਚੇ ਨੇ ਘਰੋਂ ਚੁੱਕ ਕੇ ਮਾਰੇ, ਉਹ ਵੀ ਸਿੱਖਾਂ ਦੇ ਬੱਚੇ ਮਾਰੇ।
ਹੂੰ
ਯਾਰ ਰਾਜ ਕੌਣ ਕਰ ਰਿਹਾ? ਸਰ ਬਾਬਾ ਆਲਾ ਸਿੰਘ ਕੌਣ ਸੀ?
ਹੂੰ
ਆਹੀ ਪਰਿਵਾਰ ਸੀ। ਉਹਦੇ ਵੀ ਇੱਕ ਹਿਸਟਰੀ 'ਚ ਲਿਖਿਆ ਹੋਇਆ ਕਿ ਬਾਬਾ ਆਲਾ ਸਿੰਘ ਅਫਗਾਨ ਨੂੰ ਖੁਸ਼ ਕਰਨ ਵਾਸਤੇ ਕਈ ਵਾਰ ਸਿੱਖ ਫੜਾ ਫੜਾਏ ਤੇ ਮਰਾਏ ਵੀ ਸੀ ਬਰਨਾਲੇ ਜੰਗਲਾਂ ਦੇ ਅੰਦਰ।
ਹੂੰ
ਉਹ ਜ਼ਿੰਦਗੀ 'ਚ ਹਿਸਟਰੀ ਨਹੀਂ, ਉਹ ਚਿਹਰਾ ਜਿਹੜਾ ਉਸ ਤਰ੍ਹਾਂ ਹੀ ਰੱਖਿਆ।
ਇੱਕ ਪਾਸੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਉਹ ਕਹਿੰਦੇ ਉਸ ਵੇਲੇ ਤਾਂ ਸਾਡੀ ਸਰਕਾਰ ਹੀ ਨਹੀਂ ਸੀ ਜਿਸ ਸਮੇਂ ਸਾਰਾ
ਤੇ ਪੰਦਰਾਂ ਸਾਲ ਕਿੰਦੀ ਰਹੀ ਹੈ? ਪੰਦਰਾਂ ਸਾਲ ਦਾ ਸਰਕਾਰ ਤੁਹਾਡੀ ਰਹੀ ਹੈ।
ਹੂੰ
ਤੁਸੀਂ ਐਸਐਸਪੀ ਘੋਟਨੇ ਵਰਗੇ ਅੱਗੇ ਲਾ ਲੈਣੇ ਸੀ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ ਉਦੋਂ ਸਜ਼ਾ ਦੇਣੀਆਂ ਸੀ। ਹੁਣ ਕਹਿੰਦੇ ਨੇ ਝੰਡੇ ਥੱਲੇ ਇਕੱਠੇ ਹੋ ਜਾਓ। ਕਿਹੜਾ ਝੰਡਾ ਤੁਹਾਡਾ? ਕਿ ਜਿਹੜਾ ਗੁਰੂ ਘਰ ਦੇ ਉਲਟ ਹੈ ਉਹ ਝੰਡੇ ਦੇ ਥੱਲੇ ਇਕੱਠੇ ਹੋ ਜਾਓ।
ਹੂੰ ਹੂੰ
ਜੇ ਝੰਡੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਣੀ ਹੈ ਉਹ ਝੰਡੇ ਦੇ ਥੱਲੇ ਇਕੱਠੇ ਹੋ ਜਾਓ। ਜਿੱਥੇ ਸਿੱਖਾਂ ਦੇ ਫੇਕ ਐਨਕਾਊਂਟਰ ਕਰਨੇ ਨੇ ਬਹਿ ਕੇ ਆਪਾਂ, ਉਹ ਝੰਡੇ ਦੇ ਥੱਲੇ ਇਕੱਠੇ ਹੋ ਜਾਓ। ਫਿਰ ਕਿਹੜਾ ਝੰਡਾ ਤੁਹਾਡਾ? ਹੁਣ ਤਾਂ ਰੱਬ ਦਾ ਵਾਸਤਾ ਹੈ, ਮਹਾਰਾਜ ਕਿਰਪਾ ਕਰੇ ਅਕਾਲੀ ਦਲ ਤੋਂ ਇਹ ਪਾਸੇ ਹੋ ਜਾਣ ਤੇ ਸਾਡੇ ਸਿੱਖਾਂ ਦਾ ਅਕਾਲੀ ਦਲ ਵਾਪਸ ਆ ਜਾਏ। ਉਹੀ ਅਕਾਲੀ ਦਲ ਸਾਨੂੰ ਚਾਹੀਦਾ ਜਿਹੜਾ ਨਾਰਮਲ ਘਰਾਂ 'ਚ ਹੋਵੇ। ਮੈਂ ਅੱਗੇ ਵੀ ਇੱਕ ਵਾਰੀ ਮੀਡੀਆ 'ਚ ਕਿਹਾ ਸੀ ਕਿਸੇ ਨੂੰ, ਮੈਂ ਕਿਹਾ ਵੇਖੋ ਭਾਜਪਾ ਕਿੱਡੀ ਸਿਆਣੀ ਹੈ, ਆਪਦੇ ਧਰਮ ਨੂੰ ਕਿੰਨਾ ਉੱਪਰ ਚੁੱਕਿਆ ਉਹਨਾਂ ਨੇ। ਮੁੱਖ ਮੰਤਰੀ ਸਧਾਰਨ ਘਰ ਚੋਂ ਲੈ ਕੇ ਆਏ ਨੇ ਉਹ, ਹਰ ਥਾਂ ਤੇ ਮੁੱਖ ਮੰਤਰੀ ਸਧਾਰਨ ਬੰਦਾ ਆਉਂਦਾ ਉਹਨਾਂ ਦਾ। ਉਹ ਵੱਡੇ ਘਰਾਂ ਨੂੰ ਮੁੱਖ ਮੰਤਰੀ ਨਹੀਂ ਬਣਾਉਂਦੇ ਕਿਉਂਕਿ ਵੱਡਾ ਘਰ ਪੈਸੇ 'ਚ ਅੰਨਾ ਹੋਇਆ ਹੁੰਦਾ, ਛੋਟਾ ਘਰ ਹੈ ਜਿਹੜਾ ਉਹ ਆਪਦੇ ਧਰਮ ਨੂੰ ਫੈਲਾਉਂਦਾ। ਤੇ ਦੇਖੋ ਨਾ ਉਹਨਾਂ ਨੇ ਕਿਵੇਂ ਆਪਦਾ ਧਰਮ ਫੈਲਾ ਰਹੇ ਨੇ। ਰਾਜਸਥਾਨ ਤੋਂ ਲੱਗ ਜਾ ਯੂਪੀ ਤੱਕ ਸਾਰੇ ਚਲੇ ਜਾਓ, ਇੱਥੇ ਇੱਕੋ ਪਰਿਵਾਰ ਹੀ ਦਿੱਤਾ ਸਾਨੂੰ, ਜਿਨ੍ਹਾਂ ਨੇ ਸਵਾਏ ਸੈਵਨ ਸਟਾਰ ਫਾਈਵ ਸਟਾਰ ਸਵਾਏ ਉਹਨਾਂ ਨੇ ਆਪਦੀਆਂ ਪ੍ਰਾਪਰਟੀਆਂ ਬਣਾਉਣ ਤੋਂ ਕੱਖ ਵੀ ਨਹੀਂ ਕੀਤਾ।
ਹੂੰ
ਉਹ ਜੇ ਸਿੱਖ ਅਸੀਂ ਗਧੇ ਆ, ਜਿਹੜੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾ ਕੇ ਵੀ ਅੱਜ ਵੀ ਅਸੀਂ ਉੱਥੇ ਖਲੋਤੇ ਹਾਂ, ਇਹਦਾ ਮਤਲਬ ਸਾਡੀ ਤਾਂ ਜ਼ਮੀਰ ਹੀ ਮਰੀ ਹੋਈ ਹੈ। ਜਥੇਦਾਰ ਦਾ ਮਰਡਰ ਹੁੰਦਾ ਹੈ, ਉਹ ਪੰਦਰਾਂ ਸਾਲ ਸਰਕਾਰ ਰਹਿੰਦੀ ਹੈ, ਅਜੇ ਅਸੀਂ ਦੰਦੀਆਂ ਕੱਢਦੇ ਹਾਂ ਕਿ ਜੀ ਨਹੀਂ ਆਉਣਗੇ ਅਕਾਲੀ ਤੇ ਸਾਡੇ ਉਹ ਰਾਹ ਕੱਢ ਕੇ ਜਾਣਗੇ ਤੇ ਮੋਟਰਾਂ ਲਵਾਉਣਗੇ।
ਹੂੰ ਹੂੰ
ਲਾਹਨਤ ਆ ਸਾਡੀ ਸੋਚ ਨੂੰ ਯਾਰ, ਸਾਨੂੰ ਬਦਲਣਾ ਚਾਹੀਦਾ, ਉਹਨਾਂ ਨੂੰ ਪਾਸੇ ਕਰ ਦੇਣਾ ਚਾਹੀਦਾ। ਸਾਨੂੰ ਸਾਡਾ ਫਰਜ਼ ਬਣਦਾ ਹੈ, ਅਸੀਂ ਗੱਲ ਨਹੀਂ ਪੈਣਾ, ਗੋਲੀ ਨਹੀਂ ਚਲਾਉਣੀ ਅਸੀਂ।
ਹੂੰ
ਪਰ ਮੈਂ ਤੁਹਾਨੂੰ ਇੱਕ ਲਫ਼ਜ਼ ਪਹਿਲਾਂ ਕਿਹਾ ਮੁਸਲਮਾਨਾਂ ਬਾਰੇ, ਉਸ ਭਰਾ ਨੇ ਇਹ ਕਿਹਾ ਕਿ ਜੀ ਤਾਂ ਕਰਦਾ ਹੈ ਤੁਹਾਡੇ ਨਾਲ ਇਕੱਠੇ ਹੋ ਜਾਂਦੇ, ਪਰ ਯਾਰ ਜੇ ਇਹੋ ਜਿਹਾ ਜਿਹੜਾ ਤੁਹਾਡੇ ਆਪਦੇ ਖੁਦਾ ਦੀ ਬਦਨਾਮੀ ਕਰਾ ਕੇ ਆਪਦੇ ਖੁਦਾ ਤੇ ਹਮਲੇ ਕਰਾਉਂਦਾ, ਯਾਰ ਉਹਨੇ ਸਾਡਾ ਕਿਹੜਾ ਛੱਡਣਾ ਸੀ।
ਸਾਬਕਾ ਜਥੇਦਾਰ ਦੀ ਰਿਪੋਰਟ ਨੂੰ ਨੱਪ ਕੇ ਕਿਉਂ ਰੱਖਿਆ ਗਿਆ ਅਕਾਲੀ ਦਲ ਵੱਲੋਂ ਤੁਹਾਡੇ ਅਨੁਸਾਰ?
ਉਸ ਦੇ ਵਿੱਚ ਕਾਰਨ ਕੀ ਆਉਂਦਾ ਸੀ ਕਿ ਇਹਨਾਂ ਦੇ ਆਪਦੇ ਬੰਦੇ ਆਉਂਦੇ ਸੀ,
ਹੂੰ
ਇਹਨਾਂ ਦੇ ਆਪ ਦਾ ਹੀ ਸਿਆਪਾ ਪੈਂਦਾ ਸੀ, ਅਫਸਰ ਸਾਰੇ ਆਪਦੇ ਸੀ, ਇਹਨਾਂ ਦੇ ਐਲੀਗੇਸ਼ਨ ਤੇ ਇਹੀ ਲੱਗਦੇ ਆਏ ਨੇ।
ਹੂੰ ਹੂੰ
ਕੇਪੀਐਸ ਗਿੱਲ ਵੀ ਇਹਨਾਂ ਦਾ ਹੀ ਸੀ, ਡੀਜੀਪੀ ਸੁਬੇਗ ਸਿੰਘ ਸੈਣੀ ਵੀ ਇਹਨਾਂ ਦਾ ਸੀ। ਸਾਡੇ ਸਿੱਖਾਂ ਦੇ ਲਈ ਤਾਂ ਇੱਕ ਚਿਹਰਾ ਬਣ ਕੇ ਬਣਾਇਆ ਇਹਨਾਂ ਨੇ।
ਹੂੰ
ਅਸੀਂ ਅੱਜ ਤੱਕ ਬੇਵਕੂਫ ਬਣੇ ਆ। ਮੈਂ ਡਰ ਕੇ ਆਣਾ ਸੱਚੇ ਪਾਤਸ਼ਾਹ ਤੋਂ, ਸਾਨੂੰ ਇਹਨਾਂ ਚਿਹਰਿਆਂ ਨੇ ਹੀ ਮਾਰਿਆ ਹੈ, ਹੋਰ ਕੋਈ ਪ੍ਰੋਬਲਮ ਨਹੀਂ।
ਜੀ।
ਅਸੀਂ ਇਸ ਚਿਹਰੇ ਨੂੰ ਬੜਾ ਇੰਪੋਰਟੈਂਟ ਸਮਝਦੇ ਆ, ਪਰ ਪਿਛਲੇ ਕਈ ਸਾਲਾਂ ਤੋਂ ਇਹਨਾਂ ਚਿਹਰਿਆਂ ਨੇ ਸਾਨੂੰ ਦਗਾ ਕੀਤਾ ਸਾਡੇ ਨਾਲ। ਅਸੀਂ ਜਿਹਨੂੰ ਵੀ ਅੱਗੇ ਲਿਆਂਦਾ, ਕੋਈ ਰਾਜੀਵ ਗਾਂਧੀ ਨਾਲ ਸਮਝੌਤਾ ਕਰ ਗਿਆ, ਕੋਈ ਪੰਜਾਬ ਵੇਚ ਗਿਆ, ਕੋਈ ਮੋਰਚਾ ਵੇਚ ਗਿਆ।
ਹੂੰ ਹੂੰ
ਸਾਡੇ ਨਾਲ ਅੱਜ ਤੱਕ ਹੋਇਆ ਹੀ ਇਹ ਹੈ।
ਇਹ ਕਹਿੰਦੇ ਸਭ ਤੋਂ ਅਸੀਂ ਪੰਥਕ ਦਰਦ ਪਾਰਟੀ ਆ।
ਪਰ ਵਾਕਿਆ ਦਰਦ ਹੈਗਾ ਉਹਨਾਂ ਨੂੰ, ਦਰਦ ਹੈਗਾ ਤਾਂ ਹੀ ਸਾਡੇ ਗਿੱਟੇ ਕੁੱਟਦੇ ਨੇ ਉਹ, ਤਾਂ ਹੀ ਸਾਡੀਆਂ ਜੜ੍ਹਾਂ ਪੱਟੀਆਂ ਨੇ ਉਹਨਾਂ ਨੇ। ਦਰਦ ਹੈਗਾ ਤਾਂ ਉਹਨਾਂ ਨੂੰ ਇਹ ਦਰਦ ਹੈ।
ਹੂੰ
ਮੈਂ ਕਹਿਣਾ ਕਿਸੇ ਤੁਸੀਂ ਜਾ ਕੇ ਦੂਜੇ ਧਰਮ ਨੂੰ ਪੁੱਛਿਆ ਜੇ ਉਹਨਾਂ ਦੇ ਲੀਡਰ ਆਪਦੇ ਧਰਮ ਪ੍ਰਤੀ ਕਿਵੇਂ ਨੇ। ਯਾਰ ਖੂਹ ਖਾਤੇ ਜਾਵੇ ਕੋਈ ਬੰਦਾ ਮਰਜੀ, ਪਰ ਆਪਦੀ ਕੌਮ ਤੇ ਧਰਮ ਦੇ ਪ੍ਰਤੀ ਤਾਂ ਬੰਦਾ ਸਹੀ ਹੋਵੇ ਯਾਰ।
ਹੂੰ
ਉਹਦੀ ਪਰਸਨਲ ਲਾਈਫ ਕਿਹੋ ਜਿਹੀ ਹੈ।
ਹੂੰ
ਕਿਤੇ ਮਹਾਰਾਜਾ ਰਣਜੀਤ ਸਿੰਘ ਬਾਰੇ ਜਾ ਕੇ ਪੜ੍ਹਿਆ ਜੀ, ਕਿਤੇ ਸੈਫੂਦੀਨ ਫਕੀਰ ਸੈਫੂਦੀਨ ਦੇ ਘਰ ਜਾ ਕੇ ਲਾਹੌਰ 'ਚ ਪੁੱਛਿਆ ਜੇ ਕਿ ਮਹਾਰਾਜਾ ਦਾ ਪਰਿਵਾਰ ਪ੍ਰਤੀ ਕੀ ਸੀ, ਆਪਦੀ ਕੌਮ ਤੇ ਆਪਦੇ ਖਿੱਤੇ ਪ੍ਰਤੀ ਕੀ ਸੀ ਉਹ। ਉਹ ਸੀ ਸਾਡਾ ਲੀਡਰ, ਉਹ ਸੀ ਬੰਦੇ ਸਾਡੇ। ਇਹ ਥੋੜਾ ਨੇ ਯਾਰ।
ਸ਼੍ਰੋਮਣੀ ਕਮੇਟੀ ਨੇ ਵੀ ਕੋਈ ਆਪਣੀ ਪੈਰਵਾਈ ਨਹੀਂ ਕੀਤੀ ਇਸ ਉੱਤੇ ਮਤਲਬ?
ਸ਼੍ਰੋਮਣੀ ਕਮੇਟੀ ਤਾਂ ਤਾਂ ਕਹੀ ਨਾ ਯਾਦ ਕਰਾਓ। ਇੱਕ ਮੇਰੀ ਬੇਨਤੀ ਉਹਨਾਂ ਬੰਦਿਆਂ ਨੂੰ ਜਿਹੜੇ ਗਰੁੱਪ ਲੈ ਕੇ ਪੰਜ ਪੰਜ ਬੰਦਿਆਂ ਨਾਲ ਤੁਰੇ ਫਿਰਦੇ ਨੇ, ਇਹ ਫੇਰ ਉਹਨੂੰ ਜਿਤਾ ਦੇਣਗੇ।
ਹੂੰ
ਤੁਸੀਂ ਰੱਬ ਵਾਸਤੇ ਮਹਾਰਾਜ ਦੀ ਖਾਤਰ ਹੀ ਹੰਕਾਰ ਛੱਡ ਦਿਓ ਸਾਰੇ। ਜੇ ਆਪਾਂ ਹਾਰਨਾ ਹੀ ਹੈ ਤੇ ਫਿਰ ਉਹਦੇ ਨਾਲ ਇਕੱਠੇ ਹੋ ਕੇ ਜਿੱਤਦੇ ਕਿਉਂ ਨਹੀਂ ਆਪਾਂ? ਹੁਣ ਦਸ ਗਰੁੱਪ ਨੇ, ਦਸੇ ਤਾਂ ਹਾਰਨਗੇ ਨਾ, ਤੇ ਦਸੇ ਇਕੱਠੇ ਹੀ ਹੋ ਜਾਣ ਤੇ ਜਿੱਤ ਜਾਣਗੇ।
ਹੂੰ
ਮਹਾਰਾਜ ਦੇ ਟਾਈਮ ਤੇ ਵੀ ਮੈਨੂੰ ਫਕੀਰ ਸੈਫੂਦੀਨ ਦੱਸਿਆ, ਬਹੁਤ ਕੰਮ ਸੀ ਜਿਹੜਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਸੰਗਤ ਨਿਬੇੜ ਦਿੰਦੀ ਸੀ। ਯਾਰ, ਤੁਹਾਡੀਆਂ ਜਥੇਦਾਰੀਆਂ ਕਿਤੇ ਨਹੀਂ ਜਾਂਦੀਆਂ। ਅਕਾਲ ਤਖਤ ਸਾਹਿਬ ਤੇ ਬਹਿ ਕੇ ਉਹ ਵਾਕ ਲੈ ਕੇ ਉਵੇਂ ਅੱਗੋਂ ਚੀਜ਼ ਸ਼ੋਅ ਕਰਕੇ ਸਾਰਾ ਕੁਝ ਹੋ ਜਾਊਗਾ ਯਾਰ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਥੇਦਾਰ ਵੀ ਇਹਦੇ ਉੱਤੇ ਕਾਬਜ਼ ਹੈਗੇ ਨੇ ਕਿ ਉਹਨਾਂ ਨੇ ਇਹ ਮੁੱਦਾ ਨਹੀਂ ਚੱਕਿਆ ਪਹਿਲਾਂ?
ਦੇਖੋ, ਜਥੇਦਾਰ ਸਾਹਿਬ ਅੱਜ ਤੱਕ ਅੰਡਰ ਹੀ ਸੀ, ਆ ਥੋੜੇ ਚਿਰ ਦੇ ਲੱਗੇ ਨੇ, ਇਲੈਕਸ਼ਨ ਅੱਗੇ ਆ ਗਏ ਨੇ ਹੁਣ।
ਹੂੰ
ਸਰਸੇ ਵਾਲੇ ਤੋਂ ਬਿਨਾਂ ਤੋਂ ਸਰਸੇ ਵਾਲੇ ਤੋਂ ਏਦੂ ਵੱਡੀ ਗੁਰੂ ਘਰ ਦੀ ਮੇਰੇ ਦੇਖਣ 'ਚ ਬੇਅਦਬੀ ਅੱਜ ਤੱਕ ਕਿਸੇ ਨੇ ਨਹੀਂ ਕਰਨੀ। ਨਿਰੰਕਾਰੀਆਂ ਨੇ ਉੱਨੀ ਸੌ ਅਠੱਤਰ 'ਚ ਇੰਨੀ ਬੇਅਦਬੀ ਕੀਤੀ, ਉਦੋਂ ਵੀ ਮੁੱਖ ਮੰਤਰੀ ਇਹ ਪਰਿਵਾਰ ਸੀ, ਉਸ ਤੋਂ ਬਾਅਦ ਵੀ ਇਹੀ ਪਰਿਵਾਰ। ਦੋਨਾਂ ਟਾਈਮ ਦੇ ਵਿੱਚ ਬਾਬੇ ਆਉਂਦੇ ਨੇ। ਉੱਨੀ ਸੌ ਅਠੱਤਰ 'ਚ ਬਾਬਾ ਆਉਂਦਾ, ਤੇਰਾਂ ਸਿੱਖ ਮਾਰਦਾ ਹੈ, ਉਹ ਬੰਦਾ ਬਰੀ ਹੁੰਦਾ ਹੈ, ਉਹਦੇ ਅਗੇਂਸਟ ਅਪੀਲ ਨਹੀਂ ਜਾਂਦੀ, ਪਰ ਅਸੀਂ ਫਿਰ ਵੀ ਨਾਰਾ ਮਾਰਦੇ ਹਾਂ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹੂੰ
ਫਿਰ ਦੋ ਹਜ਼ਾਰ ਸੱਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਹੈ, ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਪੰਜ ਪਿਆਰਿਆਂ ਦਾ। ਇੱਕ ਬੰਦਾ ਉੱਠ ਕੇ ਉੱਥੇ ਕੜਾਇਆ ਰੱਖ ਕੇ ਤੇ ਉਵੇਂ ਕਰਦਾ, ਤੇ ਸਾਡੇ ਅਕਾਲੀ ਘਰ ਸੁੱਤੇ ਪਏ ਨੇ। ਕਿਹੜੇ ਮੂੰਹ ਨਾਲ ਦੰਦੀਆਂ ਕੱਢਦੇ ਸੀ ਤੁਸੀਂ ਯਾਰ? ਸ਼ਰਮ ਆਈ ਕਿ ਇਸ ਧਰਮ ਚੋਂ ਪਾਰਟੀ ਨਿਕਲੀ, ਇਸੇ ਗੁਰਦੁਆਰੇ 'ਚ ਪਾਰਟੀ ਨਿਕਲੀ।
ਹੂੰ
ਮੈਂ ਹੁਣ ਉਦੋਂ ਜਾ ਕੇ ਆਇਆ ਨਨਕਾਣਾ ਸਾਹਿਬ, ਅਜੇ ਵੀ ਸੱਤ ਗੋਲੀਆਂ ਦੇ ਨਿਸ਼ਾਨ ਉਸ ਵਿੰਡੋ ਦੇ ਪਿੱਛੇ ਪਏ ਨੇ ਜਿੱਥੋਂ ਅਕਾਲੀ ਦਲ ਸ਼ੁਰੂ ਹੁੰਦਾ ਯਾਰ। ਉੱਥੇ ਗੋਲੀ ਚੱਲਦੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਬਚਾਉਣ ਲਈ ਗੋਲੀ ਚੱਲਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀ ਵੱਜਦੀ ਹੈ। ਗੁਰੂ ਗ੍ਰੰਥ ਸਾਹਿਬ ਪੜ੍ਹਨ ਵਾਲਾ ਬੰਦਾ ਜਿਹੜਾ ਲਹੂ ਲੁਹਾਨ ਹੋ ਜਾਂਦੀ ਹੈ ਉੱਥੇ ਬੀੜ ਮਹਾਰਾਜ ਦੀ, ਪਰ ਗੋਲੀ ਉਹਨੂੰ ਵੱਜਦੀ, ਉਹ ਮਹਾਰਾਜ ਨੂੰ ਬਚਾਉਣ ਲਈ ਉੱਤੇ ਡਿੱਗਦਾ। ਆਹ ਸੀ ਅਕਾਲੀ। ਹੁਣ ਇਹ ਨਹੀਂ ਸੀ ਕਿ ਸਾਧ ਦੇ ਚੇਲੇ ਗੁਰੂ ਗ੍ਰੰਥ ਸਾਹਿਬ ਲੈ ਗਏ ਤੇ ਅਕਾਲੀ ਰਾ ਘਰ ਸੇ ਬੈਠਾ ਘਰ ਸੇ। ਇਹ ਅਕਾਲੀ ਦੀ ਡੈਫੀਨੇਸ਼ਨ ਹੈ।
ਹੂੰ
ਦੇਖੋ, ਕੰਪੇਅਰ ਕਰੋ ਨਾ, ਇੱਕ ਸੌ ਤਿੰਨ ਸਾਲ ਪਹਿਲੋਂ ਗੁਰੂ ਗ੍ਰੰਥ ਸਾਹਿਬ ਤੇ ਗੋਲੀ ਵੱਜਦੀ ਹੈ, ਅਕਾਲੀ ਉੱਤੇ ਡਿੱਗਦਾ, ਉਹਦਾ ਬਲੱਡ ਆਉਂਦਾ, ਉਹਦੀ ਜਾਨ ਜਾਂਦੀ ਹੈ, ਸੱਤ ਗੋਲੀਆਂ ਵਿੰਡੋ 'ਚ ਲੱਗਦੀਆਂ ਨੇ। ਪਰ ਹੁਣ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਹੈ ਤੇ ਅਕਾਲੀ ਘਰ ਸੁੱਤਾ ਪਿਆ, ਦੰਦੀਆਂ ਕੱਢਦਾ ਪਿਆ, ਲੰਮੇ ਪਏ ਗੱਲ ਗੱਲਾਂ ਕਰਦਾ ਪਿਆ। ਇੱਕ ਸੌ ਤਿੰਨ ਸਾਲ ਦੇ ਬਾਅਦ ਇਸ ਅਕਾਲੀ ਦਲ ਦਾ ਭੱਠਾ ਬਹਿ ਚੁੱਕਾ ਹੈ।
ਹੂੰ
ਮੈਂ ਵਾਰ-ਵਾਰ ਕਹਿੰਦਾ ਕਿ ਸਾਨੂੰ ਅੱਜ ਵੀ ਰੱਬ ਕਿਰਪਾ ਕਰੇ ਇਹ ਪਰਿਵਾਰ ਪਾਸੇ ਹੋ ਜਾਣ ਤੇ ਸਾਡਾ ਅਕਾਲੀ ਦਲ ਨਾਰਮਲ ਘਰਾਂ 'ਚ ਆ ਜਾਏ ਜਿੱਥੋਂ ਮਹਾਰਾਜ ਨੇ ਚਲਾਇਆ ਸੀ।
ਹੂੰ
ਜਿਹੜਾ ਜਿਹੜਾ ਪ੍ਰੋਜੈਕਟ ਸਾਡੇ ਤੇ ਚੁੱਕਿਆ ਆਮ ਆਦਮੀ ਪਾਰਟੀ ਨੇ, ਇਹੀ ਭਾਜਪਾ ਨੇ ਚੋਰੀ ਕੀਤਾ।
ਹੂੰ
ਨਾਰਮਲ ਘਰਾਂ 'ਚ ਚੱਲਣਾ, ਸਿਆਸਤ ਨਾਰਮਲ ਘਰ 'ਚ ਰਹਿਣੀ, ਜਦੋਂ ਅਮੀਰ ਹੋਇਆ ਨਹੀਂ ਉਹਨੂੰ ਕੱਢ ਕੇ ਬਾਹਰ ਠੋਕਿਆ, ਕਿਉਂਕਿ ਧਰਮ ਤਾਂ ਹੀ ਬਚੇਗਾ।
ਹੂੰ
ਧਰਮ ਜੇ ਬਿਜ਼ਨਸਮੈਨ ਦੇ ਹੱਥ 'ਚ ਆਵੇਗਾ, ਧਰਮ ਕਿਤੇ ਨਹੀਂ ਰਹਿੰਦਾ ਹੁੰਦਾ। ਉਹ ਵਪਾਰੀ ਹੈ, ਉਹ ਹਰ ਚੀਜ਼ ਦਾ ਸੌਦਾ ਕਰਦਾ ਹੈ। ਧਰਮ ਜ਼ਰੂਰੀ ਹੈ, ਜੋ ਮਰਜ਼ੀ ਤੁਹਾਨੂੰ ਦੁਨੀਆ ਕਹੀ ਜਾਵੇ, ਅੰਗਰੇਜ਼ ਧਰਮ ਨੂੰ ਨਹੀਂ ਛੱਡ ਸਕਿਆ। ਤੇ ਫਿਰ ਸਿੱਖਾਂ ਦੇ ਵਿੱਚ ਇੱਕ ਗੱਲ ਪਾਈ ਗਈ, ਨਹੀਂ ਜੀ ਧਰਮ ਜ਼ਰੂਰੀ ਨਹੀਂ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀ ਗੱਲ ਕੀਤੀ ਸੀ।
ਜੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਤਾਂ ਉਹ ਇੱਕ ਧਰਮ ਤੇ ਸਿਆਸਤ ਨੂੰ ਚਲਾ ਕੇ ਇਕੱਠੇ ਕਰਕੇ ਹੀ ਰਾਜ ਕੀਤਾ ਸੀ।
ਹੂੰ
ਸੋ ਮੈਂ ਇਹ ਗੱਲ ਕਹੂੰਗਾ, ਜਥੇਦਾਰ ਸਾਹਿਬ ਨਾਲ ਜਿੰਨਾ ਇਹਨਾਂ ਨੇ ਟੌਰਚਰ ਕੀਤਾ ਹੈ, ਉਹ ਮੇਰੇ ਦੇਖਣ ਦੇ ਵਿੱਚ ਹੁਣ ਵੀ ਜੇ ਆਮ ਆਦਮੀ ਆਪਣੇ ਆਪ ਨੂੰ ਚੰਗਾ ਮੁੱਖ ਮੰਤਰੀ ਸਾਬਤ ਕਰਨਾ ਇਹਨੇ, ਤੇ ਅੱਜ ਟਾਈਮ ਹੈ ਉਹ ਜਥੇਦਾਰ ਕਾਉਂਕੇ ਸਾਹਿਬ ਦਾ ਜਿਹੜਾ ਪਰਚਾ ਬਣਦਾ ਹੈ ਉਹ ਦਰਜ ਕਰੇ, ਤੇ ਜਿਹੜੇ ਜਿਹੜੇ ਬੰਦਿਆਂ ਨੇ ਇਨਵੈਸਟੀਗੇਸ਼ਨ ਠੱਪੀ ਸੀ ਉਹਨਾਂ ਨੂੰ ਇੱਕ ਸੌ ਵੀਹ ਵਿੱਚ ਨਾਲ ਲੈ ਕੇ ਆਵੇ।
ਹੂੰ
ਸਾਜ਼ਿਸ਼ ਹੈ ਉਹ। ਸਾਜ਼ਿਸ਼ ਕਿਹੜੇ ਮੁੱਖ ਮੰਤਰੀ ਨੇ, ਕਿਹੜੇ ਮੁੱਖ ਮੰਤਰੀ ਦੇ ਪਰਿਵਾਰ ਨੇ ਕੀਤੀ ਹੈ? ਯਾਰ, ਹਰ ਥਾਂ ਤੇ ਸਾਜ਼ਿਸ਼ ਹੈ। ਬਹਿਬਲ ਕਲਾਂ 'ਚ ਵੀ ਸਾਜ਼ਿਸ਼ ਹੈ ਇਹਨਾਂ ਦੀ ਸਰ, ਉੱਥੇ ਸਲਾਬਤਪੁਰੇ ਵੀ ਆਹੀ ਕੰਮ ਹੋ ਰਿਹਾ, ਉੱਨੀ ਸੌ ਅਠੱਤਰ 'ਚ ਵੀ ਇਹ ਹੋ ਰਿਹਾ, ਤੇ ਫਿਰ ਆਪਾਂ ਅਚਾਰ ਪਾਉਣਾ ਇਹਨਾਂ ਦਾ, ਕਰਾਉਣਾ ਕੀ ਇਹਨਾਂ ਤੋਂ ਯਾਰ? ਕਿਉਂ ਬੇਇੱਜ਼ਤੀ ਕਰਾਉਂਦੇ ਜੇ? ਮੈਂ ਕਈ ਵੇਖੇ ਨੇ ਸਿੱਖ ਖਲੋਤੇ, ਉਹ ਪਰਿਵਾਰ ਦੇ ਅੱਗੇ ਹੱਥ ਜੋੜ ਕੇ, ਆ ਤਿੰਨ ਚਾਰ ਸਾਲ ਦੀ ਗੱਲ ਹੈ, ਕੁੱਤੇ ਖਾਣੀ ਕਰਾਉਂਦੇ ਨੇ ਉਹਨਾਂ ਲੋਕਾਂ ਤੋਂ। ਯਾਰ, ਕੁਝ ਬੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਚਾਹੇ ਕਾਂਗਰਸੀ, ਚਾਹੇ ਅਕਾਲੀ, ਚਾਹੇ ਆਮ ਆਦਮੀ। ਯਾਰ, ਅਸੀਂ ਲੈਣਾ ਇਹਨਾਂ ਲੋਕਾਂ ਤੋਂ ਕੀ ਹੈ? ਸਿੱਧਾ ਤੁਸੀਂ ਮਹਾਰਾਜ ਨੂੰ ਮੱਥਾ ਟੇਕੋ, ਗੁਰੂ ਗ੍ਰੰਥ ਸਾਹਿਬ ਨੂੰ ਦਫਾ ਕਰੋ ਇਹਨਾਂ ਨੂੰ ਯਾਰ। ਸਿੱਖ ਜਦ ਤੱਕਰ ਇਹਨਾਂ ਪੋਲੀਟੀਸ਼ੀਅਨ ਤੋਂ ਆਜ਼ਾਦ ਨਹੀਂ ਹੁੰਦਾ, ਤਦ ਤੱਕਰ ਉਹ ਆਪਦੇ ਧਰਮ ਨਾਲ ਨਹੀਂ ਜੁੜਦਾ, ਤਦ ਤੱਕਰ ਉਹ ਸਾਹਮਣੇ ਖਲੋ ਕੇ ਕਿਸੇ ਨੂੰ ਵੰਗਾਰ ਕੇ ਗੱਲ ਨਹੀਂ ਕਰ ਸਕਦਾ।